ਆਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਗੁਰੂ ਸਾਹਿਬ ਨੇ ਪੂਰੇ ਪਰਿਵਾਰ ਸਮੇਤ ਅਤੇ ਨਾਲ ਹੀ ਸਿੰਘਾਂ ਸਿੰਘਣੀਆਂ ਸਮੇਤ ਇਹ ਵਾਲੀ ਨਦੀ, ਜੋ ਸਰਸਾ ਨਦੀ ਹੈ, ਇਹ ਪਾਰ ਕੀਤੀ ਸੀ ਉਸ ਰਾਤ। ਦੋਸਤੋ, ਹੁਣ ਤਾਂ ਇਹਦਾ ਉਹ ਵਿਰਾਟ ਰੂਪ ਦਿਖ ਨਹੀਂ ਰਿਹਾ। ਜਦੋਂ ਇਹਦੇ ਵਿੱਚ ਪਾਣੀ ਆਉਂਦਾ, ਹੜ੍ਹ ਆਉਂਦਾ, ਇਹ ਸਾਈਡ ਗੁਰਦੁਆਰਾ ਜਿਹੜਾ ਬਣਾਇਆ ਹੋਇਆ ਵਿਛੋੜਾ ਸਾਹਿਬ, ਤੇ ਜਦੋਂ ਇਹਦੇ ਵਿੱਚ ਪਾਣੀ ਆਉਂਦਾ, ਹੜ੍ਹ ਆਉਂਦੇ ਨੇ ਜਾਂ ਮਤਲਬ ਜੀ ਓਵਰ ਪਾਣੀ ਓਵਰਫਲੋ ਹੋ ਜਾਂਦਾ ਹੈ, ਤਾਂ ਇਹਦਾ ਵਿਰਾਟ ਰੂਪ ਦੇਖਣ ਵਾਲਾ ਹੀ ਹੁੰਦਾ ਹੈ। ਸੋ ਪਿੱਛੇ ਜਿਹੇ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਉਸ ਟਾਈਮ ਦੇ ਵਿੱਚ ਵੀ ਲੋਕਾਂ ਨੇ ਦੇਖ ਹੀ ਲਿਆ ਇਹਦਾ ਵਿਰਾਟ ਰੂਪ। ਸੋ ਦੋਸਤੋ, ਇਹ ਨਦੀ ਭਰੀ ਜਾ ਰਹੀ ਸੀ ਉਸ ਰਾਤ, ਬਾਰਿਸ਼ ਹੋ ਰਹੀ ਸੀ, ਨਦੀ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਸੀ ਤੇ ਇਸ ਠੰਡ ਦੀ ਰਾਤਾਂ ਦੇ ਵਿੱਚ ਇਸ ਜਗ੍ਹਾ ਤੋਂ ਜਿਹੜਾ ਉਹ ਰਾਤ, ਜਿਹੜੀ ਪੋਹ ਦੀ ਰਾਤ ਹੈ, ਉਹ ਇਸ ਜਗ੍ਹਾ ਤੋਂ 21 ਦਸੰਬਰ ਨੂੰ ਰਾਤ ਨੂੰ ਇਹ ਪਾਰ ਕੀਤੀ ਸੀ। ਤਾਂ ਇਹ ਦੋਸਤੋ, ਆਪਾਂ ਪਹੁੰਚ ਗਏ ਹੁਣ ਗੁਰਦੁਆਰਾ ਸਾਹਿਬ ਵਿਛੋੜਾ ਸਾਹਿਬ, ਜੋ ਇੱਕ ਉੱਚੀ ਜਗ੍ਹਾ ਦੇ ਉੱਤੇ, ਕਾਫੀ ਉੱਚੀ ਉਚਾਈ ਦੇ ਬਣਾਇਆ ਹੋਇਆ। ਮੈਂ ਥੋੜ੍ਹਾ ਜਿਹਾ ਇਤਿਹਾਸ ਤੁਹਾਨੂੰ ਦਿਖਾ ਦਿੰਦਾ ਤੇ ਤੁਸੀਂ ਸਕਰੀਨਸ਼ਾਟ ਮਾਰ ਕੇ ਜਿਹੜਾ ਇਤਿਹਾਸ ਹੈ ਉਹਨੂੰ ਵੀ ਪੜ੍ਹ ਸਕਦੇ ਹੋ। ਤੇ ਬਾਕੀ ਇਤਿਹਾਸ ਬਾਰੇ ਸਭ ਨੂੰ ਪਤਾ ਹੀ ਹੈ, ਜੋ ਸਿੱਖਾਂ ਦੇ ਨਾਲ, ਜੋ ਸਿੱਖੀ ਦੇ ਨਾਲ, ਗੁਰੂ ਸਾਹਿਬ ਨਾਲ 21 ਦਸੰਬਰ ਤੋਂ ਲੈ ਕੇ 29 ਦਸੰਬਰ ਤੱਕ ਜੋ ਜੋ ਘਟਨਾਵਾਂ ਹੋਈਆਂ, ਜੋ ਜੋ ਹੋਇਆ, ਸਭ ਨੂੰ ਪਤਾ ਹੀ ਹੈ। ਸੋ ਆਓ ਆਪਾਂ ਦਰਸ਼ਨ ਕਰਦੇ ਹਾਂ ਜੀ ਇਸ ਜਗ੍ਹਾ ਦੇ। ਤੇ ਗੁਰਦੁਆਰਾ ਸਾਹਿਬ ਬਹੁਤ ਸ਼ਾਂਤੀ ਵਾਲੀ ਜਗ੍ਹਾ ਤੇ ਬਣਿਆ ਹੋਇਆ, ਬਿਲਕੁਲ ਰੋਡ ਤੋਂ ਹਟ ਕੇ ਬਣਿਆ ਹੋਇਆ। ਜਦੋਂ ਅਸੀਂ ਆਪਣਾ ਰੋਪੜ ਤੋਂ ਜਾਵਾਂਗੇ ਜੀ ਅੱਗੇ ਸਰਹੰਦ, ਸੌਰੀ, ਰੋਪੜ ਤੋਂ ਅਸੀਂ ਆਨੰਦਪੁਰ ਸਾਹਿਬ ਵੱਲ ਨੂੰ ਜਾਵਾਂਗੇ ਤਾਂ ਰਸਤੇ ਦੇ ਵਿੱਚ ਗੁਰਦੁਆਰਾ ਸਾਹਿਬ ਆਉਂਦਾ। ਇਹ ਬਹੁਤ ਪਾਕ ਪਵਿੱਤਰ ਸਥਾਨ ਹੈ ਜੀ। ਦਰਸ਼ਨ ਕਰਦੇ ਜਾਓ ਤੇ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓਜ਼ ਨੂੰ। ਤੇ ਆਪਾਂ ਤੁਹਾਡੇ ਲਈ ਇਹ ਪੂਰੀ ਵੀਡੀਓ ਦੀ ਲੜੀ ਲੈ ਕੇ ਆਏ ਹਾਂ ਜੀ। ਆਨੰਦਪੁਰ ਸਾਹਿਬ ਦਾ ਕਿਲ੍ਹਾ ਤੁਹਾਨੂੰ ਦਿਖਾ ਚੁੱਕੇ ਹਾਂ ਪਹਿਲਾਂ ਵੀਡੀਓ ਦੇ ਵਿੱਚ, ਅਗਰ ਕਿਸੇ ਨੇ ਨਹੀਂ ਦੇਖਿਆ ਤਾਂ ਉਹ ਵੀਡੀਓ ਨੂੰ ਜ਼ਰੂਰ ਦੇਖ ਲਓ। ਤੇ ਵੀਡੀਓ ਦੇਖਣ ਦੇ ਨਾਲ ਨਾਲ ਦੋਸਤੋ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਇਹ ਉਹ ਸਥਾਨ ਜੀ, ਦਰਬਾਰ ਸਾਹਿਬ ਇਸ ਸਾਈਡ ਹੈ ਰਸਤਾ। ਸੋ ਇਹ ਉਸ ਸਮੇਂ ਦਾ ਜਿਹੜਾ ਤੁਹਾਨੂੰ ਮੈਂ ਦਿਖਾ ਦਾਂ ਥੋੜ੍ਹਾ ਜਿਹਾ ਉਸ ਸਾਈਡ ਤੋਂ ਕਿ ਇਸ ਸਾਈਡ ਨੂੰ ਗਏ ਸੀ ਜਿਹੜੀ ਸੰਗਤ ਸੀ, ਸਿੱਖ ਸੰਗਤ, ਤੇ ਗੁਰੂ ਸਾਹਿਬ ਇਸ ਸਾਈਡ ਨੂੰ ਜਾ ਰਹੇ ਸੀ ਤੇ ਅੱਗੇ ਨਦੀ ਆਊਗੀ। ਤੇ ਇਹ ਦੂਜੀ ਸਾਈਡ ਹੈ ਜੀ ਆਨੰਦਪੁਰ ਸਾਹਿਬ ਵਾਲੀ, ਇਹ ਸਾਈਡ ਆਨੰਦਪੁਰ ਸਾਹਿਬ ਹੈ। ਤੇ ਆਓ ਆਪਾਂ ਗੁਰੂ ਸਾਹਿਬ ਦੇ ਦਰਸ਼ਨ ਵੀ ਕਰਾਂਗੇ। ਸੋ ਇਹੀ ਉਹ ਅਸਥਾਨ ਹੈ ਜੀ, ਇਹੀ ਉਹ ਰਾਹਾਂ ਨੇ ਜਿਨ੍ਹਾਂ ਦੇ ਉੱਤੇ ਜਿਹੜਾ 21 ਦਸੰਬਰ ਨੂੰ ਗੁਰੂ ਸਾਹਿਬ ਨੇ ਕਿਲ੍ਹਾ ਛੱਡਣ ਤੋਂ ਬਾਅਦ ਇਹ ਰਸਤੇ ਹੁੰਦੇ ਹੋਏ ਜਿਹੜਾ ਪੂਰਾ ਪਰਿਵਾਰ ਦਾ ਵਿਛੋੜਾ ਪੈ ਗਿਆ ਸੀ ਤੇ ਅੱਧਾ ਪਰਿਵਾਰ ਚਮਕੌਰ ਦੀ ਗੜ੍ਹੀ ਵਾਲੇ ਪਾਸੇ ਨੂੰ ਚਲਿਆ ਗਿਆ ਸੀ ਤੇ ਅੱਧਾ ਸਰਹੰਦ, ਹੈ ਨਾ, ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਸਰਹੰਦ ਜਿਹੜੇ ਉਹਨਾਂ ਨੇ ਆਪਣਾ ਸੂਬੇ ਦੀ ਕਚਹਿਰੀ 'ਚ ਲੰਘਿਆ ਸੀ ਸਮਾਂ, ਸੋ ਸ਼ਹੀਦ ਹੋਏ ਬੱਚੇ।
ਇਹ ਤੁਸੀਂ ਦਰਸ਼ਨ ਕਰੋ ਜੀ ਤੇ ਬਹੁਤ ਪਾਕ ਪਵਿੱਤਰ ਸਥਾਨ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ 'ਚ ਝਗੜਾ, ਤਲਾਕ ਕੇਸ, ਵਿਦੇਸ਼ 'ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।